ਰਾਜਪੁਰਾ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਪੁਲਿਸ ਨੇ ਲੁੱਟਖੋ ਕਰਨ ਵਾਲੇ ਇੰਟਰ ਸਟੇਟ ਗੈਂਗ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਤੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ 3 ਦੇਸੀ ਪਿਸਟਲ 32 ਬੋਰਸ ਸਮੇਤ 4 ਮੈਗਜ਼ੀਨ ਅਤੇ 19 ਜਿੰਦਾ ਕਾਰਤੂਸ ਇੱਕ ਚਾਕੂ ਤੇ ਇੱਕ ਕਾਰ ਬਰਾਮਦ ਕੀਤੀ ਗਈ ਹੈ ਕਾਰ ਦਾ ਰੰਗ ਖਾਕੀ ਕਲਰ ਦੱਸਿਆ ਜਾ ਰਿਹਾ ਅਤੇ ਨੰਬਰ ਜਿਹੜਾ ਹੈ ਉਹ ਕਾਰ ਦਾ ਜਾਲੀ ਦੱਸਿਆ ਜਾ ਰਿਹਾ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਵਰੁਣ ਸ਼ਰਮਾ ਨੇ ਅ ਦੱਸਿਆ ਕਿ ਕਿਹੜੀ-ਕਿਹੜੀ ਧਾਰਾ ਦੇ ਤਹਿਤ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਮੁਜ਼ਮਾ ਦੀ ਪਛਾਣ ਕਿਸ ਦੇ ਰੂਪ ਵਿੱਚ ਹੋਈ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਨੇ ਪਟਿਆਲਾ ਜੀ ਦੀ ਯੋਗ ਰਹਿਨਮਾਈ ਦੇ ਅੰਦਰ ਜੋ ਪਟਿਆਲਾ ਪੁਲਿਸ ਨੇ ਅਪਰਾਧੀਆਂ ਦੇ ਖਿਲਾਫ ਮੁਹਿੰਮ ਚੜੀ ਹੋਈ ਹੈ ਉਹਦੇ ਚ ਇੱਕ ਵੱਡੀ ਕਾਮਯਾਬੀ ਰਾਜਪੁਰਾਪੁਰ ਇਸ ਨੂੰ ਮਿਲੀ ਜਦੋਂ ਇਹਨਾਂ ਨੇ ਇੱਕ ਇੰਟਰ ਸਟੇਟ ਗੈਂਗ ਜਿਹੜਾ ਬੜਾ ਨੋਟੋਰੀਅਸ ਗੈਂਗ ਜਿਹੜਾ ਹੈਗਾ ਆਪ ਰਾਜਪਾਲ ਬਰਸਨੇ ਇੱਕ ਕਾਬੂ ਕੀਤਾ ਹੈ ਜਿਹੜਾ ਕਿ ਦਿੱਲੀ ਯੂਪੀ ਉੱਤਰਾਖੰਡ ਹਰਿਆਣਾ ਤੇ ਪੰਜਾਬ ਦੇ ਵਿੱਚ ਸਰਗਰਮ ਸੀਗਾ ਐਕਟਿਵ ਸੀਗਾ ਤੇ ਇੱਥੇ ਇਹਨਾਂ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਖਿਲਾਫ 20 ਤੋਂ ਵੱਧ ਜਿਹੜੇ ਮੁਕਦਮੇ ਦਰਜ ਨੇ ਕਤਲ ਦੇ ਨੇ ਲੁੱਟਖੋਹ ਦੇ ਨੇ ਡਕੈਤੀ ਦੇ ਨੇ ਚੋਰੀ ਦੇ ਨੇ ਤੇ ਆਮ ਜੈਕਟ ਦੇ ਨੇ ਇਹਨਾਂ ਦਾ ਮੋਡਸ ਆਪਰੇਂਡੀ ਜਿਹੜਾ ਇਹ ਸੀਗਾ ਕਿ ਇਹ ਹਾਈਵੇ ਦੇ ਨਾਲ ਸਟ੍ਰੀਟਡ ਅ ਕਾਰ ਸ਼ੋਰੂਮਸ ਸ਼ਾਪਸ ਤੇ ਇਹ ਟਾਰਗੇਟ ਕਰਦੇ ਸੀਗੇ ਤੇ ਉੱਥੇ ਇਹ ਰੈਕੀ ਕਰਕੇ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਤੇ ਇੱਕ ਸੀਕ੍ਰੀਟ ਇਨਫੋਰਮੇਸ਼ਨ ਰਾਜਪੁਰਾ ਪੁਲਿਸ ਨੂੰ ਮਿਲੀ ਹੈ ਜਿਦੇ ਚ ਡੀਐਸਪੀ ਰਾਜਪੁਰਾ ਵਿਕਰਮ ਰਾੜ ਐਸਐਚਓ ਸਿਟੀ ਰਾਜਪੁਰਾ ਪ੍ਰਿੰਸ ਪ੍ਰੀਤ ਇਹਨਾਂ ਦੀ ਟੀਮ ਨੇ ਐਕਟਿਵਲੀ ਪ੍ਰੋਐਕਟਿਵਲੀ ਸਟੈਪ ਲੈਂਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਇੱਕ ਇਹਨਾਂ ਦੀ ਗੱਡੀ ਸੀਗੀ ਐਸਐਕਸ 4 ਜਿਹਨੂੰ ਇੰਟਰਸੈਪਟ ਕੀਤਾ ਗਿਆ ਜਿਹਦੇ ਤੇ ਕਜਾਲੀ ਨੰਬਰ ਲੱਗਿਆ ਹੋਇਆ ਸੀਗਾ HR51CE9380 ਤੇ ਇਹ ਜਦੋਂ ਕਾਬੂ ਕੀਤੇ ਗਏ ਤਾਂ ਇਹਨਾਂ ਦੇ ਕੋਲੋਂ ਤਿੰਨ ਵੈਪਨ 32 ਬੋਲ ਚਾਰ ਮੈਗਜ਼ੀਨ ਤੇ 19 ਗਾਰਦੂਸ ਬਰਾਮਦ ਹੋਏ ਇੱਕ ਕਮਾਣੀਦਾਰ ਚਾਕੂ ਤੇ ਕੁਝ ਟੂਲਸ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਬਰਾਮਦ ਹੋਏ ਜਿਹੜੇ ਇਹ ਘਰਾਂ ਦੇ ਵਿੱਚ ਵੜਨ ਵਾਸਤੇ ਤੇ ਵਾਰਦਾਤ ਕਰਨ ਵਾਸਤੇ ਇਹ ਯੂਜ਼ ਕਰਦੇ ਸੀਗੇ ਤੇ ਇਹਨਾਂ ਦਾ ਕ੍ਰਾਈਮਰ ਰਿਕਾਰਡ ਆਲਰੇਡੀ ਆਈ ਹੈਵ ਟੋਲਡ ਕਿ 20 ਤਕਰੀਬ ਇਹਨਾਂ ਤੇ ਪਰਚੇ ਹੈਗੇ ਆ ਤੇ ਇਹਨਾਂ ਦਾ ਨਾਮ ਪ੍ਰਿੰਸ ਰਾਜਨ ਆਰੀਫ ਵਿੱਕੀ ਤੇ ਮੁਹੰਮਦ ਸਾਹਿਬ ਇਹ ਸਾਰੇ ਦਿੱਲੀ ਦੇ ਰਹਿਣ ਵਾਲੇ ਆ ਤੇ ਇਸ ਤੋਂ ਇਲਾਵਾ ਇਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਨੰਬਰ 9 ਦਰਜ ਕੀਤੀ ਗਈ ਹੈ ਉਹ 382 399 ਤੇ 473 ਦੇ ਤਹਿਤ ਦਰਜ ਕੀਤੀ ਗਈ ਹੈ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਲੁਧਿਆਣੇ ਤੇ ਜਲੰਧਰ ਚ ਰੈਕੀ ਕੀਤੀ ਸੀ ਉੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਰ ਪ੍ਰੋਐਕਟਿਵਲੀ ਰਾਜਪੁਰਾ ਪੁਲਿਸ ਦੀ ਐਕਟਿਵ ਪ੍ਰੈਜੈਂਸ ਦੇ ਨਾਲ ਇਹ ਵਾਰਦਾਤਾਂ ਅਲਰਟ ਹੋ ਗਈਆਂ ਵਰਡ ਹੋ ਗਈਆਂ ਤੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ ਰਿਮਾਂਡ ਤੋਂ ਬਾਅਦ ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਸਰ ਇਹਨਾਂ ਦਾ ਮੇਨ ਲੀਡਰ ਔਰ ਇਹਨਾਂ ਵੱਲੋਂ ਕਦ ਤੋਂ ਇੱਥੇ ਵਾਰਦਾਤਾਂ ਕੀਤੀ ਜਾ ਰਹੀਆਂ ਜਾਂ ਅੱਜ ਇਹਨਾਂ ਦਾ ਮੇਨ ਲੀਡਰ ਹੈਗਾ ਪ੍ਰਿੰਸ ਤੇ ਰਾਜਨ ਤੇ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹਨੇ ਤੇ 20 ਦੇ ਕ੍ਰਿਮ ਪਰਚੇ ਦਰਜ ਨੇ ਉਹ ਅਸੀਂ ਚੈੱਕ ਕਰ ਰਹੇ ਆਂ ਵੀ ਕਦੋਂ ਤੋਂ ਇਹ ਜਿਹੜੇ ਹੈਗੇ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ ਪੰਜਾਬ ਵਿੱਚ ਜਿਹੜਾ ਇਹਨਾਂ ਦੇ ਵਾਰਦਾਤਾਂ ਦਿੱਤੀਆਂ ਨੇ ਪੰਜਾਬ ਆ ਪੰਜਾਬ 'ਚ ਹੁਣ ਤੱਕ ਜੋ अर्ਲੀਅਰ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਆ ਉਹ 'ਚ ਇਹ ਪਤਾ ਲੱਗਿਆ ਵੀ ਇਹਨਾਂ ਨੇ ਰੈਕੀ ਕੀਤੀ ਸੀ ਤੇ ਜਲੰਧਰ ਤੇ ਲੁਧਿਆਣਾ 'ਚ ਇਹਨਾਂ ਨੇ ਵਾਰਦਾਤ ਕਰਨੀ ਸੀ ਜਿਹੜੀ ਅਵਰਟ ਹੋ ਗਈ ਇਹ ਜਿਹੜਾ ਅਸਲ ਹੈਗਾ ਇਹ ਸਾਡੇ ਕੋਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਇਹਨਾਂ ਨੇ ਨਾਕਾ ਲਗਾਇਆ ਨੱਕਾ ਲਗਾਉਂਦੇ ਸਾਰੀ ਇਹਨਾਂ ਨੂੰ ਪਤਾ ਲੱਗਿਆ ਵੀ ਇੱਕ ਗੱਡੀ ਜਿਹੜੀ ਆ ਰਹੀ ਹੈ ਜਿੱਤੇ ਜਾਲੀ ਨੰਬਰ ਲੱਗਿਆ ਹੋਇਆ ਉਹ ਗੱਡੀ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ ਉੱਥੋਂ ਇਹ ਬੰਦੇ ਮਿਲੇ ਸਰ ਰਾਜਪੁਰੇ ਵੀ ਕੋਈ ਪਲਾਨ ਕਰ ਰਹੇ ਸੀਗੇ ਇਹ ਹਜੇ ਕੋਈ ਕਟਨਾ ਨੂੰ ਨਹੀਂ ਰਾਜਪੁਰਾ ਚਰਲੇ ਨਹੀਂ ਪਤਾ ਲੱਗਿਆ ਹਲੇ ਇਹਨਾਂ ਦਾ ਪਲਾਨ ਜਿਹੜਾ ਸੀਗਾ ਦਿੱਲੀ ਲੁਧਿਆਣਾ ਤੇ ਜਲੰਧਰ ਦੇ ਵਿਚਕਾਰ ਦਾ ਤਾਂ ਜਿਹੜੇ ਹੋਣਾ ਬਣਾਉਤ ਹੈ ਲਾਇਸੈਂਸੀ ਆ ਜਾਂ ਚੋਰੀ ਦਾ ਜਾਂ ਕਿਸ ਤਰ੍ਹਾਂ ਜੀ ਇਹ ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰ ਇਹ 32 ਬੋਰ ਦੇ 32 ਬੋਰ ਦੇ ਹੈਗੇ ਆ ਜਿਹੜੇ ਵੈਪਨਸ ਨੇ ਸਰ ਨੇੜੇ ਤੇ ਕਿਤੇ ਕੋਈ ਕਾਰਵਾਈ ਪਾਈ ਹੈ ਜੀ ਕੋਈ ਨੇੜੇ ਰਾਜਪੁਰੇ ਦੇ ਸੀ ਔਰ ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਰ ਜੀ ਕਿੰਨੇ ਦਿਨ ਦਾ ਰਿਮਾਂਡ ਹੈ ਕਿੰਨੇ ਦਿਨ ਦਾ ਰਿਮਾਂਡ ਹੈ ਸਰ ਰਿਮਾਂਡ ਇੱਕ ਇੱਕ ਦਿਨ ਦਾ ਰਿਮਾਂਡ ਹੈ ਪਰ ਇਹਨੂੰ ਐਕਸਟੈਂਡ ਕਰਵਾਵਾਂਗੇ ਅਸੀਂ ਕਿਉਂਕਿ ਇਹਦੇ ਵਿੱਚ ਥੋਰੋਲੀ ਅਸੀਂ ਇਨਵੈਸਟੀਗੇਟ ਕਰਨ ਦੀ ਲੋੜ ਹੈ ਸਰ ਦਿੱਲੀ ਤੋਂ ਹੀ ਆ ਰਹੀ ਸੀ ਜਦੋਂ ਮਰਦੂਮ ਤੋਂ ਦਿੱਲੀ ਤੋਂ ਜਾ ਰਹੇ ਸੀ ਆ ਰਹੀ ਸੀ ਯੈਸ ਯੈਸ ਦਿੱਲੀ ਤੋਂ ਆ ਰਹੇ ਸੀ ਸਰ ਇਹੀ ਬੰਦੇ ਹੈ ਕਿ ਹੋਰ ਵੀ ਗੈਂਗ ਇਨ੍ਹਾਂ ਦੇ ਨਾਲ ਲੱਗਦਾ ਵੀ ਹੋਰ ਵੀ ਗੈਂਗ ਦੇ ਸੰਬੰਧ ਪੰਜ ਪੰਜ ਬੰਦੇ ਹੈਗੇ ਆ ਤਾਂ ਅਸੀਂ ਇਹਨਾਂ ਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ ਹੋ ਸਕਦਾ ਇਹਨਾਂ ਦੇ ਨਾਲ ਹੋਰ ਵੀ ਬੰਦੇ ਸ਼ਾਮਲ ਸਰ ਇੱਕ ਵੈਪਨਸ ਕੰਟਰੀ ਮੇਡ ਨੇ ਜਾਂ ਇਮਪੋਰਟ ਇੰ ਅਨੇ ਕੰਟਰੀ ਮੇਡ ਵੈਪਨਸ ਕੰਟਰੀ ਮੇਡ ਯਸ ਤੇ ਵਹੀਕਲ ਦੇ ਜਿਹੜਾ ਓਨਰ ਦਾ ਉਹ ਜਿਹੜਾ ਚੋਰੀ ਕਰਿਆ ਹੋਇਆ ਸੀ ਜਾਂ ਜਾਲੀ ਉਹ ਲਗਿਆ ਹੋਇਆ ਸੀ ਉਹ ਪਤਾ ਲਗਿਆ ਉਹਦਾ ਉਹ ਚੋਰੀ ਹੋਈ ਉਹ ਅਸੀਂ ਤਸਦੀਕ ਕਰਾ ਰਹੇ ਹਾਂ ਉਹ 82 ਨੰਬਰ ਇੰਜਨ ਨੰਬਰ ਵਗੈਰਾ ਤੋਂ ਅਸੀਂ ਐਡਰੈਸ ਕਢਾ ਰਹੇ ਹੈਗੇ ਆ ਤੇ ਉਹ ਅਸੀਂ ਬੇਸਿਕਲੀ ਉਹਨੂੰ ਵੈਰੀਫਾਈ ਕਰ ਲਾਂਗੇ ਵੀ ਕਿੱਥੋਂ ਇਹਨਾਂ ਨੇ ਚੋਰੀ ਵਗੈਰਾ ਕੀਤੀ ਹੈ ਜਾਂ ਕੀ ਲੁੱਟ ਲੁੱਟਖੋ ਕੀਤੀ ਹੈ ਜਿਸ ਤਰ੍ਹਾਂ ਲੁੱਟਖੋ ਕਰਦੇ ਸੀ ਜਾਂ ਕਿਸੇ ਦੇ ਘਰ ਦੇ ਵਿੱਚ ਉਹ ਚੋਰੀ ਦਾ ਸਮਾਨ ਜਿੱਥੇ ਵੇਚਦੇ ਨੇ ਉੱਥੇ ਵੀ ਤੈਅ ਤੱਕ ਜਾਇਆ ਜਾਵੇਗਾ ਡੈਫੀਨਿਟਲੀ ਜਿੱਥੇ ਵੀ ਜੋ ਵੀ ਇਸ ਕਟ ਇਨਵੋਲਵ ਹੋਇਆ ਸਪਲਾਈ ਚੇਨ ਚ ਉਹਨੂੰ ਅਸੀਂ ਆਪੀ ਹਿੰਟ ਦਿਆ ਸਾਰਿਆਂ ਨੂੰ ਦੱਸਿਆ ਜੀ ਪੌਡੀ ਦਾ ਕਿਸ ਤਰ੍ਹਾਂ ਇਸਤੇਮਾਲ ਕਰਕੇ ਵੜਦੇ ਸੀ ਕਰਦੇ ਵਿੱਚ ਤੇ ਕਿਸ ਤਰ੍ਹਾਂ ਇਹ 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 ਇਹਨਾਂ ਦੀ ਪੁਸ਼ਗੀਸ਼ ਡਿਟੇਲ ਚ ਕਰਾਂਗੇ ਬਟ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਆ ਉਹ ਚ ਇਹੀ ਸਾਹਮਣੇ ਆਇਆ ਵੀ ਜਿਹੜੇ ਟੂਲਸ ਜਿਹੜੇ ਪੌਡੀਜ਼ ਆ ਇਹ ਜਿਹੜੀਆਂ ਟੂਲਸ ਨੇ ਉਹ ਐਂਟਰ ਕਰਨ ਵਾਸਤੇ ਯੂਜ਼ ਕਰਦੇ ਸੀ ਜੇ ਕੋਈ ਵਿਰੋਧ ਕਰਦਾ ਸੀ ਉਹਨੂੰ ਮਾਰ ਮੂ ਵੀ ਦਿੰਦੇ ਸੀ ਕੁਝ ਆਜਾ ਪਰਚਾ ਵੀ ਦਰਜ ਹੈ ਨਾ 302 ਦੇ ਵੀ ਪਰਚੇ ਦਰਜ ਨੇ ਡਕੈਤੀ ਦੇ ਵੀ ਦਰਜ ਨੇ ਤੇ ਇਹ ਬੜਾ ਇੰਟਰਸਟਿੰਗ ਵੱਡਾ ਇੱਕ ਗੈਂਗ ਸੀਗਾ ਜਿਹੜਾ ਆ ਇਹ ਕਾਬੂ ਕਿੱਥੇ ਤੋਂ ਕਾਬੂ ਕਰਿਆ ਪਰਾਸਤੇ ਇੱਥੇ ਇੱਕ ਦੀ ਬਿਡੇ ਰਾਜਪੁਰਾ ਮੈਡਵੇ ਦੇ ਨੇੜੇ ਇਹਨਾਂ ਨੇ ਨਕਲ ਆਇਆ ਸੀਗਾ ਜਿਹੜਾ ਮੇਨ ਹਾਈਵੇ ਤੋਂ ਹੀ ਬੇਸਿਕਲੀ ਇਹ ਆਪਣੀ ਹੰਦ ਹੋ ਜਾ ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਰਾਜਪੁਰਾ ਤੋਂ ਗੁਰਪ੍ਰੀਤਿ ਮੰਦਿਰ ਰਿਪੋਰਟ